ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਨਵਾਂ ਵਲੌਗ ਅੱਜ। ਆਹ ਬੰਦੇ ਇੱਕ ਤਾਂ ਮਸਾਂ ਫੜ ਕੇ ਲੈ ਕੇ ਆਂਦੇ ਸਪਰੇਅ ਵਾਲੇ, ਫੁੱਲ ਜ਼ੋਰ ਪਿਆ ਪਿਆ ਵਾ, ਜੇ ਮਸ਼ੀਨ ਦੀ ਵਾਢੀਆਂ ਜ਼ੋਰ ਹੁੰਦਾ ਵਾ। ਹੁਣ ਇੰਨਾ ਜ਼ੋਰ ਪਿਆ ਕਿ ਮੀਂਹ ਮਹੀਨਾ ਪਈ ਗਿਆ, ਵਿਹਲ ਨਹੀਂ ਮਿਲਿਆ ਹੈਗਾ। ਬੜੇ ਔਖੇ ਲੈ ਕੇ ਆਂਦੇ। ਅੱਜ ਵੀ ਕਹਿੰਦਾ 6-7 ਕਿੱਲੇ ਕਰੂੰਗਾ ਹਜੇ ਮੈਂ, ਕੱਲ੍ਹ ਨੂੰ ਆਊਂਗਾ। ਇਹ ਵੀ ਜੇ ਮਸ਼ੀਨ ਵਾਲੇ ਲਾਰਾ ਲਾ ਕੇ ਨਹੀਂ ਚਲੇ ਜਾਂਦੇ ਹੁੰਦੇ ਵੀ ਅੱਜ ਤੇਰੇ 5-6 ਕਿੱਲੇ ਵੱਢ ਤੇ ਪਰਸੋਂ ਤੇਰੇ ਵੱਢ ਦਾਂਗੇ। ਗਾਹਾਂ ਘੇਰਾ ਪਾਉਂਦਾ ਇਹ ਵੀ ਹੁਣ ਗਾਹਾਂ ਕਹਿੰਦਾ ਮੈਂ ਘਰਾਣੇ ਜਾਊਂ, ਕਿਤੇ ਜਾਊਂ। ਐਂ ਕਾਹਤੇ ਕਰਦੇ ਹੁੰਦੇ ਯਾਰ ਤੁਸੀਂ, ਦੱਸ?
ਕਰਨਾ ਪੈਂਦਾ।
ਹੁਣ ਗਾਹਾਂ ਕਹਿੰਦਾ ਮੈਂ ਪਾਊਂ ਵਾਢਾ ਜਾ ਕੇ, ਫੇਰ ਤੇਰੇ ਕੱਲ੍ਹ ਨੂੰ ਕਰੂੰਗਾ। ਵੀ ਹੁਣ ਘੇਰੇ ਬਗਲਦਾ ਵੀ ਜੇ ਮਸ਼ੀਨ ਵਾਲੇ 2-4 ਕਿੱਲੇ ਵੱਢ ਕੇ ਗਾਹਾਂ ਵਾਲੇ ਹੋਰ ਕਿਸਾਨ ਦੇ ਖੇਤ ਚਲੇ ਜਾਂਦੇ, ਹੁਣ ਇਹ ਕਰਦਾ ਵਾ।
ਹੁਣ ਧੱਕਾ ਪੈਂਦਾ ਕੰਮ ਨੂੰ ਫੇਰ।
ਹਾਂ, ਮੀਂਹ ਕਰਕੇ ਮਹੀਨਾ ਖੜਾ ਰਿਹਾ, ਹੁਣ ਸਾਰਾ ਹੀ ਮੀਂਹ ਧੁੱਪ ਨਿਕਲੇ, ਅਗਲਾ ਕਰਦਾ, ਅਗਲਾ ਕਹਿੰਦਾ ਮਨ ਨਹੀਂ ਖੜਦਾ ਵੀ ਵਿੱਚ ਤੇਲੇ ਤੂਲੇ ਵਾਲੀ ਉੱਲੀ ਉੱਲੀ ਛੱਡ ਦੋ, ਕਹਿੰਦਾ ਅਗਲਾ ਕੇਰਾਂ ਕਹਿੰਦਾ ਚੱਕ ਦੋ ਕੰਮ ਨੂੰ, ਹਨਾ। ਤੇ ਹੁਣ ਆਹ ਕੇਰਾਂ ਆਹ ਦੇਖ ਲਓ, ਇੱਧਰ ਸਰਬਤ ਘੋਲੇ ਪਏ। ਕਿੰਨੀਆਂ ਬਾਲਟੀਆਂ ਨੇ ਆਹ? ਛੇ ਬਾਲਟੀਆਂ, ਛੇ ਤਰ੍ਹਾਂ ਦੀ ਦਵਾਈ ਆ, ਛੇ ਤਰ੍ਹਾਂ ਦੀ ਰੰਗ ਬਰੰਗੀ ਸ਼ਰਬਤ ਦੇਖ ਲਓ। ਆਹ ਹੁਣ ਤੁਹਾਨੂੰ ਮੈਂ ਦਿਖਾ ਵੀ ਦਿੰਨੇ ਆਪਾਂ ਵੀ ਕਿਹੜੇ ਕਿਹੜੇ ਦਵਾਈਆਂ ਪਾਈਆਂ ਨੇ। ਤੇ ਆਹ ਹੋ ਗਈ ਚੈਸ, ਇਹ ਚੈਸ ਦਵਾਈ ਆ ਤੇਲੇ ਵਾਲੀ, ਤੇਲੇ ਤੋਂ ਹੁੰਦੀ ਚੈਸ ਹੈ, ਸਿੰਜੈਂਟਾ ਕੰਪਨੀ ਦੀ, ਬਾਈ ਨੇਮ ਆ ਇਹ। ਤੇ ਦੂਜੀ ਆ ਸਲੇਅਰ ਨਾਲ ਪਾਈ ਆ ਵੀ ਛੇਤੀ ਚੱਕ ਦਿੰਦੀ ਆ ਸਲੇਅਰ ਇਹ ਝਟ ਪਟ ਹੀ। ਇਹ GSP ਦੀ ਆ ਸਲੇਅਰ, ਇਹ ਵੀ ਤੇਲੇ ਵਾਲੀ ਹੋ ਗਈ। ਤੇ ਆਹ ਆਪਾਂ ਕੋਰਾਜਨ ਪਾਈ ਆ ਮਹਿੰਦਰਾ ਦੀ, ਮਹਿੰਦਰਾ ਦੀ ਕੋਰਾਜਨ ਆ, ਕੋਰਾਜਨ ਦਾ ਸਾਲਟ ਆ ਜਾਣੀ ਉਹ ਜਿਹੜੀ ਬਾਈ ਨੇਮ ਆਉਂਦੀ ਆ ਉਹਦਾ ਹੀ ਆ ਇਹ। ਇਹ ਮਹਿੰਦਰਾ ਵਾਲਿਆਂ ਦੀ ਆ। ਇਹ ਥੋੜ੍ਹੀ ਸਸਤੀ ਪੈ ਜਾਂਦੀ ਆ, ਜਿਹੜੀ ਬਾਈ ਨੇਮ ਮਹਿੰਗੀ ਪੈ ਜਾਂਦੀ ਆ ਨਾ। ਤੇ ਬਾਕੀ ਆਹ ਸਟਿੱਕਰ ਹੀ ਹੋ ਗਿਆ, ਸਾਰੇ ਪਾਉਂਦੇ ਆ ਗੂੰਦ ਵਿੱਚ ਹੈ ਨਾ, ਮੀਂਹ ਮੂੰਹ ਕਣੀ ਤੋਂ। ਤੇ ਆਹ ਪਟਾਸ ਪਾਤੀ ਆਪਾਂ ਨਾਲ, ਪਟਾਸ ਵੀ ਵਜਨ ਦਾਣਿਆਂ ਦਾ ਵੱਧ ਜਾਊਗਾ। ਬਾਕੀ ਆਹ ਪਾਤੀ ਆਪਾਂ ਚਟਾਈਓ। ਇਹ ਜਿਹੜਾ ਮੇਨ ਕਾਰਨ ਹੈ ਡੋਡੀ ਰੋਗ ਦਾ ਰੌਲਾ ਪੈਂਦਾ ਵਾ, ਇਹ ਦਵਾਈ ਮਿਕਸ ਹੋ ਜਾਂਦੀ ਆ ਜਾਣੀ ਨਾਲ। ਜੇ ਆਪਾਂ ਉਹ ਦੂਜੀ ਉਹ ਕਾਪਰ ਕਰਨਾ 3000, ਉਹ ਇਕੱਲਾ ਹੀ ਪੈਂਦਾ ਵਾ, ਇਹ ਵਿੱਚ ਮਿਕਸ ਨਹੀਂ ਹੁੰਦੀ। ਇਹ ਜਾਣੀ ਮਿਕਸ ਹੋ ਜਾਂਦੀ ਆ। ਇਹ ਡੱਬਾ ਇੱਕ 2.5 ਏਕੜ ਤੇ ਪੈ ਜਾਂਦਾ ਵਾ। ਜਟਾਈਓ ਦਵਾਈ ਆ ਜਿਹੜੀ ਡੋਡੀ ਜਿਹੀ ਨਹੀਂ ਦੇਖਿਆ ਤੁਸੀਂ, ਗੇਂਦ ਜਿਹੀ ਬਣ ਜਾਂਦੀ ਆ, ਪੜਾਕਾ ਬਲਾਸਟ ਰੋਗ ਵੀ ਕਹਿ ਦਿੰਦੇ ਆਪਾਂ, ਇਹ ਉਹ ਚੀਜ਼ ਆ। ਬਾਕੀ ਤੁਸੀਂ ਵੀ ਕਮੈਂਟਾਂ ਦੱਸ ਦਿਓ ਵੀ ਤੁਸੀਂ ਕੀ ਕੀ ਪਾਇਆ। ਹੁਣ ਸਾਰੀਆਂ ਇਕੱਠੀਆਂ ਪਾਉਣੀਆਂ ਪੈਂਦੀਆਂ ਨੇ, ਜੇ ਕੱਲੀ ਕੱਲੀ ਸਪਰੇਅ ਦੁਬਾਰਾ ਕਰਾਂਗੇ ਵੀ ਲੋਟ ਨਹੀਂ ਆਉਂਦਾ ਹੈਗਾ। ਇਹ ਤਾਂ ਮਸਾਂ ਹੁਣ ਨਹੀਂ ਰਾਹ ਦਿੰਦੇ ਹੈਗੇ, ਫੇਰ ਕੱਲੀ ਕੱਲੀ ਕਰਨੀ ਹੋਈ ਇਹਨਾਂ ਨੇ ਰਾਹ ਕਿੱਥੇ ਦੇਣਾ ਫੇਰ ਬੰਦਿਆਂ ਨੇ। ਹੁਣ ਚੌਲ ਝੋਨਾ ਨਿੱਸਰਦਾ ਵਾ ਵਿੱਚ ਵਿੱਚ। ਆਹ ਪਨੀਰੀ ਵਾਲਾ ਥਾਂ 26 ਲਾਇਆ ਸੀ ਆਪਣਾ, ਇਹ ਅੱਡ ਥੋੜ੍ਹਾ ਨਿੱਸਰ ਗਿਆ, ਇਹ ਅੱਡ ਹੀ ਆ। ਤੇ ਆਹ ਆਪਣੀ ਦੂਜੀ ਜੀਰੀ ਆ, ਊਸਾ ਜੀਰੀ ਆ। ਹੁਣ ਮੈਂ ਸਾਰੀਆਂ ਕਰਦੀ ਤੇਲੇ ਤੂਲੇ ਵਾਲੀਆਂ ਵਿੱਚ ਹੀ ਪਾਤੀਆਂ, ਵਿੱਚ ਹੀ ਉੱਲੀ ਵਾਲੀਆਂ ਪਾਤੀਆਂ, ਤੇ ਛੇ ਢੋਲੀਆਂ ਆਪਾਂ ਏਕੜ ਦੀਆਂ ਲਾਈ ਜਾਂਦੇ ਆ। ਹੁਣ ਕੱਲ੍ਹ ਨੂੰ ਸਵੇਰੇ ਪੱਕਾ ਆਏਗਾ, ਉਹੀ ਗੱਲ ਨਾ ਹੋ ਜਾਵੇ।
ਆਵਾਂਗੇ, ਆਵਾਂਗੇ। ਕੱਲ੍ਹ ਨੂੰ ਪੱਕਾ।
ਹਾਂ, ਇਹਦਾ ਜ਼ੋਰ ਪਿਆ ਐਤਕੀਂ ਦਵਾਈਆਂ ਵਾਲਾ, ਇਹਨਾਂ ਸਪਰੇਅ ਵਾਲਿਆਂ ਦਾ ਬਾਈ, ਇਹਨਾਂ ਨੇ ਮਿੰਨਤਾਂ ਕਰਵਾ ਲਈਆਂ, ਫੋਨ ਚੱਕਣੋਂ ਹਟ ਗਏ, ਜਿਵੇਂ ਕਰਮਾਈਨਾਂ ਵਾਲੇ ਹਟ ਜਾਂਦੇ ਹੁੰਦੇ ਆ ਵੀਰ, ਉਵੇਂ ਇਹ ਹਟ ਗਏ। ਇਹ ਵੀ ਕਰਮਾਈਨਾਂ ਹੀ ਆ।
ਇਹ ਵੀ ਕਹਿੰਦੇ ਅਸੀਂ ਆ ਗਏ, ਅੱਜ ਆ ਗਏ, ਸਵੇਰੇ ਆ ਗਏ, ਪਰਸੋਂ ਆ ਗਏ, ਬੜਾ ਰਗੜਾ ਪਿਆ। ਤੇ ਚਲੋ ਸਪਰੇਅ ਟਾਈਮ ਨਾਲ ਹੋ ਜਾਵੇ, ਹੁਣ ਮੂਹਰੇ ਫੇਰ ਮੀਂਹ ਮੂੰਹ ਨਾ ਆ ਜਾਏ ਕਿਤੇ, ਆਖਰੀ ਸਪਰੇਅ ਆ। ਆਹ ਚ ਪੁੜੀਆਂ ਰਹਿ ਗਈਆਂ, ਦਿਖਾਉਣੀਆਂ ਤੁਹਾਨੂੰ ਮੈਂ। ਇਹ ਪੁੜੀਆਂ ਵੀ ਨਾਲ ਪੈਂਦੀਆਂ ਜਿਹੜੀਆਂ ਆਪਣੀਆਂ ਨਾ ਚੌਲਾਂ ਦੀਆਂ, ਉਹ ਉੱਤੇ ਸਿਰੇ ਤੇ ਜਾ ਕੇ ਨੋਬਾਂ ਜਿਹੀਆਂ ਹੁੰਦੀਆਂ ਨੇ ਨਾ, ਆਹ ਚੀਜ਼ ਸੁੱਕ ਜਾਂਦੀਆਂ ਨੇ। ਆਹ ਤਾਂ ਆਪਣਾ ਹਰੀ ਖੜ੍ਹੀ ਆ, ਆਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਇਹ ਉਹਨਾਂ ਵਾਸਤੇ ਆ। ਇਹ ਤੁਸੀਂ ਆਪਾਂ ਆਮ ਹੀ ਪਾਉਂਦੇ ਆ ਸਟੈਪੋ ਦੀਆਂ ਪੌੜੀਆਂ, ਤੇ ਇਹ ਵੀ ਨਾਲ ਆਪਾਂ ਪਾਈ ਸੀ। ਬਾਕੀ ਆਹ ਦੇਖ ਲਓ, ਛੇ ਤਰ੍ਹਾਂ ਦੀ ਦਵਾਈ ਹੋ ਗਈ ਤੁਹਾਡੇ ਸਾਹਮਣੇ ਆ। ਤੁਸੀਂ ਕੀ ਕੀ ਰਿਹਾ ਕਮੈਂਟ ਕਰਕੇ ਦੱਸ ਦਿਓ।